ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਨੈਸ਼ਨਲ ਅਵਾਰਡ ਵਿਨਿੰਗ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਹਾਂ, Punjab ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹਾਂ, ਪਰ ਅੱਜ ਕੱਲ੍ਹ ਦਿੱਲੀ ਰਹਿੰਦਾ ਹਾਂ। ਤੁਸੀਂ ਹੋਰ ਮੇਰੇ ਬਾਰੇ ਜਾਣਨ ਵਾਸਤੇ ਇਸ ਵੀਡੀਓ ਦੇ ਥੱਲੇ ਮੈਂ ਲਿੰਕ ਛੱਡ ਦਿਆਂਗਾ, ਉਹਨੂੰ ਤੁਸੀਂ ਪੜ੍ਹ ਸਕਦੇ ਹੈਗੇ ਹੋ ਕਿ ਮੈਂ ਪਿੱਛੇ ਕੀ ਕੀ ਕੰਮ ਕੀਤਾ ਹੈਗਾ ਔਰ ਅੱਜ ਕੱਲ੍ਹ ਮੈਂ ਕੀ ਕਰ ਰਿਹਾ। ਪਿਛਲੇ ਬਾਰਾਂ ਸਾਲ ਤੋਂ ਮੈਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹੈਗਾ ਵਾਂ ਔਰ ਇੱਕ ਦਿੱਲੀ ਦੇ ਵਿੱਚ ਸੋਸ਼ਲ ਆਰਗੇਨਾਈਜੇਸ਼ਨ ਆ, ਉਹ ਚਲਾ ਰਿਹਾ ਔਰ ਮੈਂ ਲੋਕਾਂ ਵਾਸਤੇ ਕਾਫੀ ਕੰਮ ਕਰਦਾ ਹਾਂ। ਅੱਜ ਮੈਂ ਤੁਹਾਡੇ ਨਾਲ Arvind Kejriwal ਨੂੰ ਜਿਸ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਉਹਦੇ ਬਾਰੇ ਮੈਂ ਦੱਸਣ ਲੱਗਾ ਹੈਗਾ। ਵੈਸੇ ਤਾਂ ਮੈਂ ਜਿਹੜੀ Aam Aadmi Party ਦੇ ਵਿੱਚ ਕਰਪਸ਼ਨ ਕੇਸਿਸ ਹੈਗੇ ਆ ਜਾਂ ਹੋਰ ਜਿਹੜੀਆਂ ਇਰਰੈਗੂਲੈਰਿਟੀਜ਼ ਹੋ ਰਹੀਆਂ ਹੈਗੀਆਂ, ਉਹਦੇ ਬਾਰੇ ਮੈਂ ਦੋ ਹਜ਼ਾਰ ਪੰਦਰਾਂ ਤੋਂ ਲਿਖ ਰਿਹਾ ਹੈਗਾ ਵਾਂ, ਜਿਸ ਵੇਲੇ ਕੁਝ ਐਨ ਆਰ ਆਈਜ਼ ਨੇ ਕੇਜਰੀਵਾਲ ਦੇ ਉੱਤੇ ਐਲੀਗੇਸ਼ਨਸ ਲਗਾਏ ਸੀ ਕਿ ਇਹ ਉਹਨਾਂ ਦਾ ਚੰਦਾ ਚੋਰੀ ਕਰਦਾ। ਇੱਕ ਬੜਾ ਵੱਡਾ ਇੱਥੇ ਦਿੱਲੀ ਦੇ ਵਿੱਚ ਕੈਂਪੇਨ ਵੀ ਹੋਇਆ ਸੀ ਕਿ ਕੇਜਰੀਵਾਲ ਇੱਕ ਚੰਦਾ ਚੋਰ ਹੈ। ਉਹ ਐਨ ਆਰ ਆਈਜ਼ ਨੇ ਕੀਤਾ ਸੀ, ਤਾਂ ਉਹਨੂੰ ਮੈਂ ਕਾਫੀ ਕਵਰ ਕੀਤਾ ਸੀ, ਉਹ ਮੈਨੂੰ ਜਾਣਦੇ ਵੀ ਹੈਗੇ ਆ। ਔਰ ਉਸ ਤੋਂ ਬਾਅਦ ਇੱਕ ਕੈਲਾਸ਼ ਖੇਰ, ਇੱਕ ਹਿੰਦੀ ਫਿਲਮਾਂ ਦਾ ਸਿੰਗਰ ਹੈਗਾ, ਉਹਨੇ ਬੋਲ ਰੇ ਦਿੱਲੀ ਬੋਲ ਇਸ ਤਰ੍ਹਾਂ ਕਰਕੇ ਇੱਕ ਗਾਣਾ ਵੀ ਬੜਾ ਅੱਛਾ ਬਣਾਇਆ ਸੀ। ਉਹਦੇ ਵਿੱਚ ਕਾਫੀ ਅੱਛੇ ਵਿਜ਼ੂਅਲ ਸੀ ਕਿ ਕੇਜਰੀਵਾਲ ਨੇ ਦਿੱਲੀ ਨੂੰ ਕਿਸ ਤਰ੍ਹਾਂ ਬਰਬਾਦ ਕਰ ਦਿੱਤਾ ਹੈਗਾ। ਨਾ ਤਾਂ ਇੱਥੇ ਕੋਈ ਸਕੂਲ ਚੱਲ ਰਿਹਾ ਹੈਗਾ, ਨਾ ਕੋਈ ਹੈਲਥ ਕੇਅਰ ਦਾ ਸਿਸਟਮ ਹੈਗਾ, ਸੜਕਾਂ ਟੁੱਟੀਆਂ ਹੋਈਆਂ ਹੈਗੀਆਂ ਔਰ ਹਰ ਤਰ੍ਹਾਂ ਦੀ ਸਰਕਾਰ ਦੇ ਵਿੱਚ ਬੇਈਮਾਨੀ ਹੈਗੀ ਹੈ। ਔਰ ਇਹ ਇੱਕ ਸਭ ਤੋਂ ਵੱਡਾ ਕੇਸ ਆਇਆ ਹੈਗਾ ਪਿਛਲੇ ਅੱਠ ਦਸ ਸਾਲਾਂ ਦੇ ਵਿੱਚ, ਜਿਹੜਾ ਜਿਹਦੇ ਵਿੱਚ ਕੇਜਰੀਵਾਲ ਨੂੰ ਹੁਣ ਜੇਲ੍ਹ ਦੇ ਵਿੱਚ ਬੰਦ ਕੀਤਾ ਹੈਗਾ। ਤੁਹਾਨੂੰ ਪਤਾ ਹੋਏਗਾ ਕਿ ਕੱਲ੍ਹ ਉਨੱਤੀ ਜੂਨ ਨੂੰ ਇਹ ਕੇਜਰੀਵਾਲ ਦੀ ਜਿਹੜੀ ਜੇਲ੍ਹ ਟਰਮ ਹੈਗੀ ਆ, ਉਹ ਵਧਾ ਦਿੱਤੀ ਹੈਗੀ ਹੈ, ਤਾਂ ਪਿਛਲੇ ਤਿੰਨ ਮਹੀਨੇ ਤੋਂ ਜੇਲ੍ਹ ਦੇ ਵਿੱਚ ਬੰਦ ਹੈਗਾ। ਇਹਨੇ ਹਰ ਤਰ੍ਹਾਂ ਦਾ ਤਿਗੜਮ ਲਗਾ ਰਿਹਾ ਹੈਗਾ। ਕੁਝ ਡਿਸਓਨੈਸਟ ਇਹਦੇ ਨਾਲ ਲਾਇਰਸ ਹੈਗੇ ਆ ਜਿਹੜੇ ਇਹਨੂੰ ਪ੍ਰੋਟੈਕਟ ਕਰਨ ਦੀ ਕੋਰਟ ਦੇ ਵਿੱਚ ਕੋਸ਼ਿਸ਼ ਕਰ ਰਹੇ ਹੈਗੇ ਆ। ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਇੰਡੀਆ ਦੇ ਕੋਰਟਸ ਹੈਗੇ ਆ, Supreme Court, High Court, lower courts, ਉਹ ਸਿਰਫ ਕੇਜਰੀਵਾਲ ਦੇ ਕੇਸ ਨੂੰ ਹੀ ਕਿ ਕਿਸ ਤਰ੍ਹਾਂ ਇਹਨੂੰ ਬੇਲ ਮਿਲ ਜੇ, ਉਹਦੇ ਉੱਤੇ ਹੀ ਸਾਰਾ ਦਿਨ ਆਪਣਾ ਲਗਾਉਂਦੇ ਹੈਗੇ ਹਰ ਰੋਜ਼, ਔਰ ਫਿਰ ਵੀ ਇਹਨੂੰ ਬੇਲ ਨਹੀਂ ਮਿਲ ਰਹੀ। ਉਹਦਾ ਕੀ ਕਾਰਨ ਹੈਗਾ, ਉਹ ਮੈਂ ਤੁਹਾਨੂੰ ਹੁਣ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਵਾਂ ਕਿ ਇਹ ਇਸ ਵੇਲੇ ਬਹੁਤ ਵੱਡਾ ਇੱਕ ਕਨਫਿਊਜ਼ਨ ਹੈ ਜਿਹੜੇ Aam Aadmi Party ਦੇ ਪੋਲੀਟੀਸ਼ੀਅਨ ਹੈਗੇ ਆ, ਜਿਹੜੇ ਕੇਜਰੀਵਾਲ ਦੇ ਸਾਥੀ ਹੈਗੇ ਆ, ਉਹਨਾਂ ਨੇ ਇੱਕ ਬਹੁਤ ਵੱਡਾ ਕਨਫਿਊਜ਼ਨ ਕ੍ਰੀਏਟ ਕੀਤਾ ਹੋਇਆ ਕਿ ਕੇਜਰੀਵਾਲ ਨੇ ਕੋਈ ਕਰਪਸ਼ਨ ਨਹੀਂ ਕੀਤੀ ਹੈ। ਇਸੇ ਤਰ੍ਹਾਂ ਦੇ ਨਾਲ ਇਹਦੀ ਵਾਈਫ ਵੀ ਝੂਠ ਫੈਲਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ ਕਿ ਇੱਕ ਤਾਨਾਸ਼ਾਹ ਨੇ ਇਹਨੂੰ ਅੰਦਰ ਬੰਦ ਕੀਤਾ ਹੋਇਆ, ਅਦਰਵਾਈਜ਼ ਕੇਜਰੀਵਾਲ ਬੜਾ ਹੀ ਓਨੈਸਟ ਹੈਗਾ, ਯਾਨੀ ਕਿ ਇਮਾਨਦਾਰ ਹੈ। ਇਹ ਬਿਲਕੁਲ ਸਰਾਸਰ ਝੂਠ ਹੈਗਾ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਵੈਸੇ ਮੈਂ ਕੱਲ੍ਹ ਇੱਕ ਕੰਪਰੀਹੈਂਸਿਵ ਆਰਟੀਕਲ ਇਹਦੇ ਉੱਤੇ ਲਿਖਿਆ ਹੈਗਾ, Why courts are not granting bail to Arvind Kejriwal in Delhi Liquor Scam। ਤੋ ਇਹ ਤੁਸੀਂ ਉਹਦਾ ਵੀ ਲਿੰਕ ਥੱਲੇ ਛੱਡ ਦਾਂਗਾ ਇਸ ਵੀਡੀਓ ਦੇ, ਤੁਸੀਂ ਉਹਨੂੰ ਦੇਖ ਸਕਦੇ ਹੋ। ਉਹਦੇ ਵਿੱਚ ਜੇਕਰ ਤੁਸੀਂ ਜਿਹੜੇ ਬਲੂ ਲਿੰਕਸ ਹੁੰਦੇ ਆ, ਜਿਹਨੂੰ ਹਾਈਪਰ ਲਿੰਕਸ ਕਹਿੰਦੇ, ਉਹਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਕਾਫੀ ਜਿਹੜੀ Aam Aadmi Party ਦੇ ਵਿੱਚ ਹਰ ਤਰ੍ਹਾਂ ਦੀ, ਸਿਰਫ ਇਹ ਸ਼ਰਾਬ ਘੁਟਾਲੇ ਦੇ ਵਿੱਚ ਨਹੀਂ, ਹਰ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈਗੀ ਆ, ਉਹ ਤੁਹਾਨੂੰ ਪਤਾ ਲੱਗ ਸਕਦੀ ਹੈਗੀ ਆ ਜੇ ਤੁਸੀਂ ਉਹਨਾਂ ਨੂੰ ਬਲੂ ਲਿੰਕਸ ਨੂੰ ਕਲਿੱਕ ਕਰੋਗੇ ਉਸ ਆਰਟੀਕਲ ਦੇ ਵਿੱਚ ਔਰ ਸਾਰਾ ਆਰਟੀਕਲ ਉਹ ਥੋਰੋਲੀ ਪੜ੍ਹੋਗੇ। ਤਾਂ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਨਾ ਚਾਹੁੰਦਾ ਹੈਗਾ ਕਿ ਕਰਪਸ਼ਨ ਹੋਈ ਕਿਸ ਤਰ੍ਹਾਂ ਹੈਗੀ ਹੈ ਇਹਦੇ ਵਿੱਚ। Delhi Liquor Scam, ਯਾਨੀ ਕਿ ਜਿਹੜਾ ਸ਼ਰਾਬ ਘੁਟਾਲਾ ਹੈਗਾ ਦਿੱਲੀ ਦਾ ਵੀ ਦਾ, ਇਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕਰਪਸ਼ਨ ਹੋ ਰਹੀ ਹੈ ਔਰ Punjab ਦੇ ਉੱਤੇ ਇਹਦਾ ਕਿਸ ਤਰ੍ਹਾਂ ਅਸਰ ਪੈ ਰਿਹਾ ਹੈਗਾ। ਤਾਂ ਹੁਣ ਇਹ ਦੇਖੋ ਕਿ ਇਹ ਜਿਹੜਾ ਹੈਗਾ crime, this is this falls under the category of white collar financial crimes। ਇੱਕ ਹੁੰਦੇ ਆ ਟ੍ਰੈਡੀਸ਼ਨਲ ਕ੍ਰਾਈਮ, ਜਿਹਨੂੰ ਚੋਰ, ਡਾਕੂ, ਲੁਟੇਰੇ ਕਰਦੇ ਹੈਗੇ, ਜਿਸ ਤਰ੍ਹਾਂ ਚੇਨ ਸਨੈਚ ਕਰ ਲਈ ਜਾਂ ਕਿਸੇ ਦੇ ਘਰ ਦੇ ਵਿੱਚ ਚੋਰੀ ਕਰ ਲਈ ਜਾਂ ਕਿਸੇ ਨੂੰ ਮਾਰ ਦਿੱਤਾ, ਵਾਇਲੈਂਸ ਕਰ ਦਿੱਤੀ ਜਾਂ ਕੋਈ ਮਰਡਰ ਕਰ ਦਿੱਤਾ, ਉਹ ਕ੍ਰਾਈਮ, ਉਹ ਟ੍ਰੈਡੀਸ਼ਨਲ ਕ੍ਰਾਈਮਸ ਹੁੰਦੇ ਆ। ਪਰ ਇਹ ਜਿਹੜਾ ਹੈਗਾ, ਇਹ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮ ਹੈ। ਉਹਦਾ ਕੀ ਮਤਲਬ ਹੈਗਾ? ਉਹਦਾ ਮਤਲਬ ਇਹ ਹੈਗਾ ਕਿ ਇਹ ਇਹਦੇ ਵਿੱਚ ਡਾਇਰੈਕਟ ਐਵੀਡੈਂਸ ਨਹੀਂ ਕੋਈ ਹੁੰਦਾ, ਓਨਲੀ ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦਾ। ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੀ ਮਤਲਬ ਹੈਗਾ ਕਿ ਜਿਹੜੇ ਹਾਲਾਤ ਹੈਗੇ ਆ, ਉਹਨਾਂ ਨੂੰ ਦੇਖਿਆ ਜਾਂਦਾ ਹੈਗਾ ਔਰ ਉਹਦੇ ਬੇਸਿਸ ਦੇ ਉੱਤੇ ਇਹ ਐਸਟੈਬਲਿਸ਼ ਕੀਤਾ ਜਾਂਦਾ ਹੈ ਕਿ ਇਹ ਕ੍ਰਾਈਮ ਹੋਇਆ। ਤਾਂ ਹੁਣ ਹਾਲਾਤ ਕੀ ਕੀ ਹੈਗੇ ਆ, ਥੋੜ੍ਹਾ ਜਿਹਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਐਗਜ਼ਾਮਪਲ ਦੇਣਾ ਚਾਹੁੰਦਾ ਹੈਗਾ ਵਾਂ ਕਿ ਸਭ ਤੋਂ ਪਹਿਲੇ ਕੇਜਰੀਵਾਲ ਨੇ ਈਡੀ ਦੇ ਨੌ ਸਮਨ ਨੌ ਸਮਨ ਈਡੀ ਨੇ ਭੇਜੇ ਆ ਇਹਨੂੰ ਕਿ ਕੁਐਸਚਨਿੰਗ ਵਾਸਤੇ ਕਿ ਤੂੰ ਸਾਨੂੰ ਆ ਕੇ ਮਿਲ। ਨੌ ਸਮਨ ਇਹਨੇ ਰਿਫਿਊਜ਼ ਕੀਤੇ ਆ, ਇਹ ਗਿਆ ਨਹੀਂ ਮਿਲਣ ਈਡੀ ਨੂੰ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ, ਹੀ ਡਿਡਨਟ ਕੋਆਪਰੇਟ। ਤਾਂ ਉਸ ਤੋਂ ਬਾਅਦ ਨੌ ਸਮਨ ਹੋ ਗਏ। ਇਹ ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਹੈ ਕਿ he wanted to hide something, ਕਿ ਕੇਜਰੀਵਾਲ ਕੁਝ ਛੁਪਾਉਣਾ ਚਾਹੁੰਦਾ ਸੀ। ਔਰ ਦੂਸਰਾ ਜਿਹੜਾ ਕੇਸ ਹੈਗਾ, ਉਹ ਹੈਗਾ ਕਿ ਜਿਹੜੀ ਐਕਸਾਈਜ਼ ਪਾਲਿਸੀ ਨਵੀਂ ਇੱਕੀ ਬਾਈ ਦੀ ਇਹਨੇ ਬਣਾਈ ਹੈਗੀ, ਐਕਸਾਈਜ਼ ਪਾਲਿਸੀ ਕਹਿੰਦੇ ਹੈਗੇ ਆ ਕਿ ਲੀਕਰ ਦੇ ਵਿੱਚੋਂ ਜਿਹੜੇ ਵੈਂਡਰਸ ਹੈਗੇ ਆ, ਉਹਨਾਂ ਕੋਲੋਂ ਜਿਹੜਾ ਪੈਸਾ ਟੈਕਸ ਦੇ ਰੂਪ ਦੇ ਵਿੱਚ ਮਿਲੇਗਾ, ਉਹ ਸਰਕਾਰ ਨੂੰ ਜਮ੍ਹਾਂ ਹੋਣਾ ਚਾਹੀਦਾ ਹੈਗਾ। ਉਹਦੇ ਵਾਸਤੇ ਇੱਕ ਪਾਲਿਸੀ ਇਹਨੇ ਚੇਂਜ ਕਰਕੇ ਪੁਰਾਣੀ ਜਿਹੜੀ ਐਗਜ਼ਿਸਟਿੰਗ ਪਾਲਿਸੀ ਸੀ, ਉਹਨੂੰ ਇੱਕੀ ਬਾਈ ਦੇ ਨਈ ਨਵੀਂ ਪਾਲਿਸੀ ਬਣਾ ਦਿੱਤੀ ਔਰ ਉਹਦੇ ਵਿੱਚ ਇਹਨੇ ਕਿਹਾ ਕਿ ਸਟੇਟ ਨੂੰ, ਯਾਨੀ ਕਿ ਦਿੱਲੀ ਗਵਰਨਮੈਂਟ ਨੂੰ ਨੌਂ ਹਜ਼ਾਰ ਕਰੋੜ ਰੁਪਇਆ ਇਹਦੇ ਵਿੱਚ ਰੈਵਨਿਊ ਹੋਏਗਾ। ਹੋਇਆ ਕਿੰਨਾ? ਕਰੀਬ ਸੈਂਤੀ ਸੌ ਕਰੋੜ ਰੁਪਇਆ ਰੈਵਨਿਊ ਆਇਆ ਹੈਗਾ। ਔਰ ਉਸ ਤੋਂ ਪਿੱਛੇ ਜਿਹੜੀ ਪ੍ਰੀਵੀਅਸ ਪਾਲਿਸੀ ਸੀ, ਉਸ ਤੋਂ ਪਹਿਲੇ ਜਿਹੜੀ ਆਲਰੇਡੀ ਚੱਲ ਰਹੀ ਸੀ, ਉਹਦੇ ਵਿੱਚ ਸਰਕਾਰ ਨੂੰ ਰੈਵਨਿਊ ਆਉਂਦਾ ਸੀ ਸਤਾਹਠ ਸੌ ਕਰੋੜ ਰੁਪਏ ਦਾ। ਇਹਦਾ ਕੀ ਮਤਲਬ ਹੋਇਆ ਕਿ ਈਡੀ ਨੇ ਵੀ ਇਹ ਕਿਹਾ ਹੈਗਾ ਆਪਣੇ ਆਰਗੂਮੈਂਟਸ ਦੇ ਵਿੱਚ ਕਿ ਸਟੇਟ ਨੂੰ ਢਾਈ ਸੌ ਕਰੋੜ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਨਵੀਂ ਪਾਲਿਸੀ ਆਉਣ ਦੇ ਨਾਲ। ਉਹ ਢਾਈ ਸੌ ਕਰੋੜ ਰੁਪਏ ਕਿੱਥੇ ਗਿਆ ਹੈਗਾ? ਉਹ ਹੁਣ ਕਿਹਾ ਜਾ ਰਿਹਾ ਹੈਗਾ ਕਿ ਉਹ ਵੈਂਡਰਸ ਨੂੰ, ਹੋਲਸੇਲ ਜਿਹੜੇ ਲੀਕਰ ਵੈਂਡਰਸ, ਸ਼ਰਾਬ ਵੇਚਣ ਵਾਲੇ, ਉਹਨਾਂ ਕੋਲੋਂ ਪੈਸਾ ਗਿਆ ਔਰ ਉਹਦੇ ਵਿੱਚੋਂ ਵਾਪਸ ਜਿਹੜਾ ਹੈਗਾ ਕਿਕਬੈਕਸ, ਬ੍ਰਾਈਬਸ ਦੇ ਰੂਪ ਦੇ ਵਿੱਚ, ਯਾਨੀ ਕਿ ਕੈਸ਼, ਉਹ ਕੇਜਰੀਵਾਲ ਨੂੰ ਜਾਂ Aam Aadmi Party ਨੂੰ ਮਿਲਿਆ ਹੈਗਾ। ਇਹ ਕੋਰਟਸ ਦੇ ਵਿੱਚ ਕਿਹਾ ਜਾ ਰਿਹਾ ਹੈਗਾ। ਤਾਂ ਇਹ ਦੂਸਰਾ ਸਰਕਮਸਟੈਂਸ਼ੀਅਲ ਐਵੀਡੈਂਸ ਹੋ ਗਿਆ। ਹੁਣ ਤੀਸਰਾ ਸਰਕਮਸਟੈਂਸ਼ੀਅਲ ਐਵੀਡੈਂਸ ਕੀ ਹੈਗਾ ਕਿ ਇਹ ਜਿਹੜੇ ਲਿਕਰ ਪਾਲਿਸੀ ਦੇ ਨਾਲ ਲੋਕੀ Aam Aadmi Party ਦੇ ਮਾਫੀਆ ਗੈਂਗ ਦੇ ਵਿੱਚ ਜੁੜੇ ਹੋਏ ਆ, ਇਹਨਾਂ ਨੇ ਇੱਕ ਸੌ ਚਾਲੀ ਫੋਨ, ਮੋਬਾਈਲ ਫੋਨ ਆਪਣੇ ਚੇਂਜ ਕੀਤੇ ਹੈਗੇ ਆ, ਯਾਨੀ ਕਿ ਡਿਜੀਟਲ ਐਵੀਡੈਂਸ ਜਿਹੜਾ ਹੁੰਦਾ ਉਹਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਕਹਿ ਰਿਹਾ ਹੈਗਾ, these are white black and white facts, ਜਿਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ ਹੈਗਾ। ਇਹ ਸਾਰੇ ਫੈਕਟਸ ਜਿਹੜੇ ਹੈਗੇ ਆ, ਇਹ these are there in the E D's documents and now C B I is also investigating this case. ਹੁਣ ਪਿੱਛੇ ਛੱਬੀ ਤਰੀਕ ਨੂੰ ਅਰਵਿੰਦ ਕੇਜਰੀਵਾਲ ਨੂੰ ਜਿਸ ਵੇਲੇ ਜੇਲ੍ਹ ਦੇ ਵਿੱਚ ਹੀ ਸੀ, C B I ਨੇ ਇਹਨੂੰ ਅਰੈਸਟ ਕੀਤਾ ਸੀ ਔਰ ਉਨੱਤੀ ਤਰੀਕ ਤੱਕ ਇਹਦਾ ਰਿਮਾਂਡ ਮੰਗਿਆ ਸੀ ਔਰ ਕੱਲ ਉਨੱਤੀ ਨੂੰ ਕੋਰਟ ਨੇ ਇਹਦਾ ਰਿਮਾਂਡ ਜੁਡੀਸ਼ੀਅਲ ਕਸਟਡੀ, ਯਾਨੀ ਕਿ ਜੇਲ੍ਹ ਟਰਮ ਜਿਹੜੀ ਹੈਗੀ ਹੈ, ਉਹ ਵਧਾ ਕੇ ਬਾਰਾਂ ਜੁਲਾਈ ਤੱਕ ਕਰ ਦਿੱਤੀ ਹੈਗੀ ਹੈ। ਤਾਂ ਹੁਣ ਈਡੀ ਔਰ C B I ਦੋਨੋਂ ਇਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ। E D is investigating about the money laundering uh, uh, case ਔਰ C B I is investigating about the corruption angle in this liquor scam. ਤਾਂ ਉਹਦੇ ਵਿੱਚ ਤੁਸੀਂ ਹੁਣ ਇਹ ਦੇਖੋ ਕਿ ਇਹ ਜਿਹੜਾ ਹੈਗਾ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮਸ ਹੁੰਦੇ ਆ, ਇਹਦੇ ਵਿੱਚ ਡਾਇਰੈਕਟ ਐਵੀਡੈਂਸ ਦੀ ਜ਼ਰੂਰਤ ਨਹੀਂ ਹੁੰਦੀ। ਜਿਸ ਤਰ੍ਹਾਂ ਕਿ ਫਿੰਗਰਪ੍ਰਿੰਟਸ ਹੋ ਗਏ, ਜਿਹੜੇ ਟ੍ਰੈਡੀਸ਼ਨਲ ਕ੍ਰਾਈਮਸ, ਆਮ ਕ੍ਰਾਈਮ ਹੁੰਦੇ ਹੈਗੇ ਆ, ਉਹਦੇ ਵਿੱਚ ਫਿੰਗਰਪ੍ਰਿੰਟਸ ਮਿਲ ਜਾਂਦੇ ਆ ਜਾਂ ਘਰ ਤੋਂ ਚੋਰੀ ਦਾ ਸਮਾਨ ਮਿਲ ਜਾਂਦਾ ਹੈਗਾ, ਤਾਂ ਉਹਦੇ ਬੇਸਿਸ ਦੇ ਉੱਤੇ ਐਸਟੈਬਲਿਸ਼ ਹੋ ਜਾਂਦਾ ਕਿ this person is guilty, ਕਿ ਇਹਨੇ ਇਹ ਕ੍ਰਾਈਮ ਕੀਤਾ ਹੋਇਆ। ਪਰ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮਸ ਦੇ ਵਿੱਚ ਜਿਹੜੀ ਪੈਸੇ ਦੀ ਟ੍ਰਾਂਜੈਕਸ਼ਨ ਹੁੰਦੀ ਉਹ ਨਜ਼ਰ ਹੀ ਨਹੀਂ ਆਉਂਦੀ ਹੈਗੀ, ਵਰਚੁਅਲ ਹੁੰਦੀ ਹੈਗੀ ਹੈ। ਵਰਚੁਅਲ ਦਾ ਮਤਲਬ ਕੀ ਹੈਗਾ ਕਿ ਜਿਸ ਤਰ੍ਹਾਂ ਇੱਕ ਇੱਕ ਕੰਪੋਨੈਂਟ ਇਹਦਾ ਇਹ ਹੈਗਾ ਕਿ ਇਹਨੇ ਸੌ ਕਰੋੜ ਰੁਪਇਆ ਇੱਕ ਸਾਊਥ ਦੀ ਲੌਬੀ ਤੋਂ, ਸਾਊਥ ਦੇ ਕੁਝ ਪੋਲੀਟੀਸ਼ੀਅਨਸ ਹੈਗੇ, ਉਹਨਾਂ ਕੋਲੋਂ ਸੌ ਕਰੋੜ ਰੁਪਇਆ ਲੈ ਕੇ ਇਹ ਪਾਲਿਸੀ ਚੇਂਜ ਕੀਤੀ ਸੀ ਤਾਂ ਕਿ ਜਿਹੜੇ ਹੋਲਸੇਲਰਸ ਹੈਗੇ ਆ ਉਹਨਾਂ ਨੂੰ ਫਾਇਦਾ ਹੋ ਸਕੇ, ਕਰੋੜਾਂ ਰੁਪਏ ਦਾ, ਹਜ਼ਾਰਾਂ ਕਰੋੜ ਰੁਪਏ ਦਾ ਫਾਇਦਾ ਹੋ ਸਕੇ ਔਰ ਉਹਦੇ ਵਿੱਚੋਂ ਇਹਨੂੰ ਵਾਪਸ ਉਹ ਕਿਕਬੈਕਸ, ਯਾਨੀ ਕਿ ਬ੍ਰਾਈਬਸ ਆ ਸਕਣ। ਹੁਣ ਉਹ ਜਿਹੜਾ ਹੈਗਾ ਉਹ ਸੌ ਕਰੋੜ ਰੁਪਏ ਦਾ ਇੱਕ ਕੰਪੋਨੈਂਟ ਹੈ। ਇਹ ਜਿਹੜਾ ਟੋਟਲ ਕਰਪਸ਼ਨ ਕ੍ਰਾਈਮ ਹੈਗਾ, this is more than two thousand crore rupees, ਜਿਹੜਾ ਈਡੀ ਦੇ ਡਾਕੂਮੈਂਟਸ ਦੇ ਵਿੱਚ ਵੀ ਹੈ ਕਿ ਸੌ ਕਰੋੜ ਰੁਪਏ ਵਾਲੇ ਕੰਪੋਨੈਂਟ ਜਿਹੜਾ ਹੈਗਾ ਉਹ ਸਾਊਥ ਲੌਬੀ ਨੇ, ਸਾਊਥ ਪੋਲੀਟੀਸ਼ੀਅਨਸ ਨੇ Aam Aadmi Party ਨੂੰ ਦਿੱਤਾ। This is an allegation. ਤੋ ਉਹ ਜਿਹੜਾ ਹੈਗਾ ਸੌ ਕਰੋੜ ਰੁਪਇਆ ਇਹ ਕਹਿ ਰਹੇ ਹੈਗੇ ਆ, ਇਹਨਾਂ ਦਾ ਡਿਫੈਂਸ ਕੀ ਹੈਗੀ ਹੈ ਇਹ ਕੋਰਟ ਦੇ ਵਿੱਚ ਵੀ ਔਰ ਜਿਹੜੇ ਇਹਦੇ ਨਾਲ ਪੋਲੀਟੀਸ਼ੀਅਨਸ ਹੈਗੇ ਆ, ਕੁਝ ਝੂਠੇ ਪੋਲੀਟੀਸ਼ੀਅਨ ਪ੍ਰੈਸ ਕਾਨਫਰੰਸਿਸ ਕਰਕੇ ਹਰ ਰੋਜ਼ ਕਹਿੰਦੇ ਹੈਗੇ ਆ ਕਿ ਉਹ ਪੈਸਾ ਕਿੱਥੇ ਹੈ? ਜੇ ਸੌ ਕਰੋੜ ਰੁਪਇਆ ਅਸੀਂ ਲਿਆ ਹੈਗਾ, ਈਡੀ ਨੂੰ ਤਾਂ ਇੱਕ ਵੀ ਪੈਸਾ ਨਹੀਂ ਮਿਲਿਆ, ਨਾ ਇਹਨਾਂ ਦੇ ਘਰ ਦੇ ਵਿੱਚ ਰੇਡ ਕਰਕੇ ਮਿਲਿਆ ਹੈਗਾ, ਨਾ ਹੋਰ ਸਰਚ ਕਰਕੇ ਕਿਧਰੇ ਵੀ ਮਿਲਿਆ ਹੈਗਾ, ਆਫਿਸਿਸ ਦੇ ਵਿੱਚ ਵੀ ਸਰਚ ਕਰ ਲਈ, ਕਿਧਰੇ ਨਹੀਂ ਮਿਲਿਆ ਪੈਸਾ। ਤਾਂ ਉਹ ਪੈਸਾ ਕਿੱਥੇ ਹੈ? ਹੁਣ ਜਿਹੜੇ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮਸ ਹੁੰਦੇ ਆ, ਉਹਦਾ ਇੱਕ ਬੇਸਿਕ ਪ੍ਰਾਪਰਟੀ ਇਹ ਹੈਗੀ ਹੈ ਕਿ ਉਹਦੇ ਵਿੱਚ ਪੈਸਾ ਮਿਲਣਾ ਜ਼ਰੂਰੀ ਨਹੀਂ ਹੈ। ਸਿਰਫ ਸਰਕਮਸਟੈਂਸ਼ੀਅਲ ਐਵੀਡੈਂਸ ਦੇ ਉੱਤੇ ਤੁਸੀਂ ਕਿਸੇ ਵੀ ਅਕਿਊਜ਼ਡ ਨੂੰ ਅਰੈਸਟ ਕਰ ਸਕਦੇ ਹੈਗੇ ਹੋ, ਜੇਲ੍ਹ ਦੇ ਵਿੱਚ ਭੇਜ ਸਕਦੇ ਹੋ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਏਗੀ। ਉਹੀ ਹੋ ਰਿਹਾ ਕੇਜਰੀਵਾਲ ਦੇ ਕੇਸ ਦੇ ਵਿੱਚ। ਕੋਈ ਇਹਦੇ ਵਿੱਚ ਉਹ ਪੈਸਾ ਲੱਭਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪੈਸਾ ਜਿਹੜਾ ਹੈਗਾ ਹਵਾਲਾ ਰੂਟ ਦੇ ਥਰੂ ਕਿਧਰੇ ਜਾ ਕੇ ਇਨਵੈਸਟ ਹੁੰਦਾ ਹੈਗਾ, ਉੱਥੋਂ ਦੀ ਫਿਰ ਇਹ ਵਾਪਸ ਵਾਈਟ ਮਨੀ ਬਣ ਕੇ ਇਹ ਵਾਪਸ ਇੰਡੀਆ ਦੇ ਵਿੱਚ ਆਏਗਾ, ਜਿਸ ਤਰ੍ਹਾਂ ਕਿ ਕੋਈ ਇਹਦੇ ਪਾਰਟੀ ਨੂੰ, Aam Aadmi Party ਨੂੰ ਡੋਨੇਟ ਕਰ ਦੇਗਾ। ਇਹ ਜਿਹੜਾ ਪੈਸਾ ਹੈਗਾ, ਜਿੰਨਾ ਵੀ ਹੈਗਾ, ਸੌ ਕਰੋੜ ਹੈ ਜਾਂ ਉਸ ਤੋਂ ਜ਼ਿਆਦਾ ਹੈਗਾ, ਇਹ ਇੱਕ ਜਿਹੜਾ ਤੁਸੀਂ ਦੇਖਿਆ ਹੋਵੇਗਾ ਕਈ ਪੋਲੀਟੀਸ਼ੀਅਨਾਂ ਦੇ ਘਰਾਂ ਦੇ ਵਿੱਚੋਂ ਬੜੀ ਕਰੰਸੀ ਮਿਲਦੀ ਹੈ, ਨੋਟ ਹੀ ਨੋਟ ਭਰੇ ਹੁੰਦੇ ਉਹਨਾਂ ਦੇ ਘਰਾਂ ਦੇ ਵਿੱਚ। ਉਹ ਵਾਲਾ ਜਿਹੜੇ ਨੋਟਸ ਹੁੰਦੇ ਆ, ਇੱਕ ਹਵਾਲਾ ਆਪਰੇਟਰ ਜਿਹੜਾ ਇੰਡੀਆ ਦੇ ਵਿੱਚ ਹੋਏਗਾ ਉਹ ਚੁੱਕ ਕੇ ਲੈ ਜਾਏਗਾ, ਉਹ ਉਹਨੂੰ ਦੇ ਦੇਣਗੇ, ਯਾਨੀ ਕਿ ਪੋਲੀਟੀਸ਼ੀਅਨ ਜਿਹੜੇ ਕਰਪਟ ਪੋਲੀਟੀਸ਼ੀਅਨ ਹੈਗੇ, ਹਵਾਲਾ ਜਿਹੜਾ ਆਪਰੇਟਰ ਆ ਉਹਨੂੰ ਦੇ ਦੇਣਗੇ। ਉਹ ਉਹਦੇ ਕੋਲ ਮੰਨ ਲਓ ਸੌ ਕਰੋੜ ਰੁਪਇਆ, ਇੱਕ ਐਗਜ਼ਾਮਪਲ ਦੇ ਤੌਰ ਸੌ ਕਰੋੜ ਰੁਪਇਆ ਉਹਦੇ ਕੋਲ ਚਲਾ ਗਿਆ ਹਵਾਲਾ ਆਪਰੇਟਰ ਕੋਲ। ਉਹ ਜਿਹੜਾ ਆਪਣਾ ਕਾਊਂਟਰ ਪਾਰਟ ਹੈਗਾ ਕਿਸੇ ਦੂਸਰਾ ਦੂਸਰੇ ਕੰਟਰੀ ਦੇ ਵਿੱਚ, ਉਹ ਇੰਗਲੈਂਡ ਦੇ ਵਿੱਚ ਹੋ ਸਕਦਾ ਹੈ, ਸਾਈਪਰਸ ਦੇ ਵਿੱਚ ਹੋ ਸਕਦਾ ਹੈ, ਮੌਰੀਸ਼ੀਅਸ ਦੇ ਵਿੱਚ ਹੋ ਸਕਦਾ, ਇਹਨਾਂ ਦੇ ਵਿੱਚ ਥੋੜ੍ਹੀ ਜ਼ਿਆਦਾ ਇਹ ਹੁੰਦੀ ਹੈਗੀ ਹੈ ਹਵਾਲਾ ਔਰ ਮਨੀ ਲਾਂਡਰਿੰਗ। ਉੱਥੇ ਉਹ ਉੱਥੇ ਫੋਨ ਦੇ ਉੱਤੇ ਉਹਨੂੰ ਕਹਿ ਦੇਗਾ ਆਪਣੇ ਕਾਊਂਟਰ ਪਾਰਟ ਨੂੰ ਦੂਸਰੇ ਕੰਟਰੀ ਦੇ ਵਿੱਚ ਕਿ ਮੇਰੇ ਕੋਲ ਇੰਨਾ ਸੌ ਕਰੋੜ ਰੁਪਇਆ ਆ ਗਿਆ ਹੈਗਾ, ਤਾਂ that assume you assume that this uh, money is with us. Now you pay the equivalent amount of uh, money after deducting your commission to this politician in that country. ਤੇ ਆਪਣਾ ਕਮਿਸ਼ਨ ਕੱਟ ਕੇ ਵੀਹ ਪਰਸੈਂਟ ਮੰਨ ਲਓ ਕਮਿਸ਼ਨ ਉਹਦਾ ਹੋ ਗਿਆ, ਔਰ ਬਾਕੀ ਅੱਸੀ ਕਰੋੜ ਰੁਪਇਆ ਉਹ ਹੁਣ ਜਿਹੜਾ ਇੰਡੀਆ ਦੇ ਵਿੱਚ ਪੋਲੀਟੀਸ਼ੀਅਨ ਹੈਗਾ ਕਰਪਟ, ਜਿੰਨੇ ਪੈਸੇ ਹਵਾਲਾ ਦੇ ਥਰੂ ਭੇਜੇ ਹੈਗੇ ਆ, ਉਹਨੂੰ ਕਿਸੇ ਦੂਸਰੇ ਕੰਟਰੀ ਦੇ ਵਿੱਚ ਅੱਸੀ ਕਰੋੜ ਰੁਪਇਆ ਆਪਣਾ ਕਮਿਸ਼ਨ ਕੱਟ ਕੇ ਦੇ ਦੇਗਾ। ਤਾਂ ਇਹ ਜਿਹੜਾ ਹੈਗਾ Aam Aadmi Party ਕੋਲ ਤਾਂ ਪੈਸਾ ਨਜ਼ਰ ਇੰਡੀਆ ਦੇ ਵਿੱਚ ਤਾਂ ਆਇਆ ਹੀ ਨਹੀਂ ਹੈਗਾ ਨਜ਼ਰ।
ਪਰ ਇਹ ਕਰਪਸ਼ਨ ਹੋਈ ਹੈਗੀ ਹੈ, ਤਾਂ ਪੈਸਾ ਮਿਲਣਾ ਜ਼ਰੂਰੀ ਨਹੀਂ ਹੈਗਾ। ਇਹ ਸਾਰੀ ਵਰਚੁਅਲ ਟ੍ਰਾਂਜੈਕਸ਼ਨ ਦੇ ਨਾਲ ਦੂਸਰੇ ਕੰਟਰੀ ਦੇ ਵਿੱਚ ਚਲਾ ਜਾਂਦਾ ਹੈ। ਹੁਣ ਕੋਈ ਇੰਡੀਆ ਵਾਲਾ ਜਿਹੜਾ ਪੋਲੀਟੀਸ਼ੀਅਨ, ਮੰਨ ਲਓ Aam Aadmi Party ਵਾਲਾ ਹੈ, ਆਪਣੇ ਇੱਕ ਬੰਦੇ ਨੂੰ ਭੇਜ ਦੇਗਾ ਉੱਥੇ ਜਿੱਥੇ ਪੈਸਾ ਗਿਆ। ਮੰਨ ਲਓ ਇੰਗਲੈਂਡ ਦੇ ਵਿੱਚ ਗਿਆ, ਇੰਗਲੈਂਡ ਦੇ ਵਿੱਚ ਆਪਣੇ ਇੱਕ ਬੰਦੇ ਨੂੰ ਭੇਜ ਦੇਗਾ। ਉਹ ਉੱਥੇ ਕਹੇਗਾ ਮੈਂ ਇਲਾਜ ਕਰਾ ਰਿਹਾ, ਮੈਨੂੰ ਦੋ ਤਿੰਨ ਮਹੀਨੇ ਲੱਗ ਜਾਣਗੇ ਇੱਥੇ। ਉਹ ਫਿਰ ਕੁਝ ਹੋਰ ਡਰਾਮਾ ਕਰੇਗਾ ਔਰ ਉੱਥੇ ਉਹ ਐਕਚੁਅਲੀ ਕੀ ਕਰ ਰਿਹਾ ਹੈਗਾ? He is trying to hide that money which has come through the hawala route. ਉਹ ਉੱਥੇ ਇਹ ਜਿਹੜਾ ਪੈਸਾ ਹਵਾਲਾ ਰੂਟ ਦੇ ਥਰੂ ਆਇਆ, ਸੌ ਕਰੋੜ ਜਾਂ ਅੱਸੀ ਕਰੋੜ, ਉਹ ਉਹਨੂੰ ਉੱਥੇ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਕਿਸੇ ਸ਼ੈਲ ਕੰਪਨੀਜ਼, ਸ਼ੈਲ ਕੰਪਨੀਜ਼ ਦਾ ਮਤਲਬ ਹੁੰਦਾ ਜਿਹੜੀ ਕਾਗਜ਼ ਦੇ ਉੱਤੇ ਹੀ ਹੁੰਦੀਆਂ ਫਰਜ਼ੀ ਕੰਪਨੀਜ਼, ਉਹਨਾਂ ਦੇ ਵਿੱਚ ਇਨਵੈਸਟ ਕਰ ਦੇਗਾ। ਉਹ ਵਾਪਸ ਉਹ ਪੈਸਾ ਇੰਡੀਆ ਦੇ ਵਿੱਚ ਭੇਜਣਗੇ ਥਰੂ ਸਮ ਅਦਰ ਚੈਨਲਸ, ਯਾਨੀ ਕਿ ਜਿਸ ਤਰ੍ਹਾਂ ਮੈਂ ਕਿਹਾ ਡੋਨੇਸ਼ਨ ਹੋ ਸਕਦੀ ਹੈ Aam Aadmi Party ਨੂੰ, ਉਹ ਉਸ ਰੂਟ ਦੇ ਥਰੂ ਇਹਦੇ ਵਿੱਚ ਇਨਵੈਸਟ ਕਰ ਦੇਗਾ। ਉਹ ਲੱਗੇਗਾ ਕਿ ਵਾਈਟ ਮਨੀ ਕਿਸੇ ਕੰਪਨੀ ਨੇ ਇਹਨੂੰ ਡੋਨੇਟ ਕੀਤਾ ਹੈਗਾ ਪੈਸਾ। ਉਹਨਾਂ ਦੇ ਸ਼ੈਲ ਕੰਪਨੀਜ਼ ਦੇ ਇੰਡੀਆ ਆਪਰੇਸ਼ਨਸ ਵੀ ਹੋ ਸਕਦੇ ਆ। ਉਹ ਇੰਡੀਆ ਆਪਰੇਸ਼ਨਸ ਦੇ ਥਰੂ ਵੀ, ਯਾਨੀ ਕਿ ਜੇਕਰ ਫੋਰਨ ਕਰੰਸੀ ਲੈਣ ਦੇ ਵਿੱਚ ਕੋਈ ਪਰਮਿਸ਼ਨਸ ਵਗੈਰਾ ਚਾਹੀਦੀਆਂ ਹੈਗੀਆਂ, ਤਾਂ ਉਹ ਜਿਹੜੀ ਸ਼ੈਲ ਕੰਪਨੀ ਦੇ ਇੰਡੀਆ ਆਪਰੇਸ਼ਨਸ ਦੇ ਥਰੂ ਹੀ ਉਹ ਇਨਵੈਸਟ ਇਹਦੇ ਵਿੱਚ Aam Aadmi Party ਦੇ ਵਿੱਚ ਕਰ ਸਕਦਾ। ਤਾਂ ਪੈਸਾ ਮਿਲਣਾ ਤਾਂ ਜ਼ਰੂਰੀ ਹੈ ਹੀ ਨਹੀਂ ਹੈ। ਇਹ ਸਾਰੀ ਕਰਪਸ਼ਨ ਹੋ ਗਈ। ਇਹ ਜਿਹੜੀ ਹੈਗੀ ਆ ਹੁਣ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮਸ ਨੂੰ ਡੀਲ ਕਰਨ ਦੇ ਵਿੱਚ ਨਾ ਤਾਂ ਈਡੀ ਐਕਸਪਰਟ ਹੈਗੀ ਹੈ, ਨਾ CBI ਐਕਸਪਰਟ ਹੈ, ਨਾ ਕੋਈ ਪੁਲਿਸ ਹੈ ਆਪਣੇ ਇੰਡੀਆ ਦੇ ਵਿੱਚ। ਕੋਈ ਵੀ ਜਿਹੜੀ ਏਜੰਸੀ ਹੈ, ਟ੍ਰੈਡੀਸ਼ਨਲ ਤਰੀਕੇ ਦੇ ਨਾਲ ਚੱਲਦੀਆਂ ਹੈਗੀਆਂ। ਇਹ ਵੀ ਕੋਰਟ ਦੇ ਵਿੱਚ ਇਹ ਕਦੀ ਵੀ ਆਰਗੂਮੈਂਟ ਨਹੀਂ ਦੇ ਰਹੀਆਂ ਹੈਗੀਆਂ ਕਿ this is a white collar financial crime in which the recovery of money is not essential, ਉਹ ਜ਼ਰੂਰੀ ਨਹੀਂ ਹੈਗੀ। ਤਾਂ ਹੁਣ ਇਹ ਇਹਨਾਂ ਦਾ ਜਿਹੜਾ ਡਿਫੈਂਸ ਹੈਗਾ, ਇਮੀਡੀਏਟਲੀ ਡਿਮੋਲਿਸ਼ ਹੋ ਜਾਏਗਾ ਕੋਰਟ ਦੇ ਵਿੱਚ, ਜੇਕਰ ਉਹ ਕਹਿਣ ਈਡੀ ਔਰ CBI ਵਾਲੇ ਕਿ ਇਹ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮ ਹੈ। ਹੁਣ ਇਹ ਕੀ ਕਰ ਰਹੇ ਹੈਗੇ ਹੈ ਇਹ, ਯਾਨੀ ਕਿ Aam Aadmi Party ਵਾਲੇ, ਇਹ Punjab ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਇਹ ਸੌ ਦੋ ਸੌ ਬੰਦੇ ਲੈ ਕੇ ਕੁਛ ਇਸ ਤਰ੍ਹਾਂ ਪ੍ਰੋਟੈਸਟ ਕਰਦੇ। ਉਹਦੇ ਵਿੱਚੋਂ ਵੀ ਕੁਛ ਮਤਲਬ ਕਿ ਹਾਇਰਡ ਪੀਪਲ, ਹਾਇਰਲਿੰਗਸ ਜਿਹਨੂੰ ਕਹਿੰਦੇ ਹੈਗੇ ਆ, ਉਹ ਲੈ ਲਏ ਹੁੰਦੇ ਆ। ਯਾਨੀ ਕਿ Aam Aadmi Party ਦੇ ਨਾਲ ਕੋਈ ਉਹਨਾਂ ਦਾ ਸੰਬੰਧ ਨਹੀਂ ਹੈ। ਉਹ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਵੀ ਖਰੀਦੇ ਜਾ ਸਕਦੇ ਹੈਗੇ ਆ, ਮੋਦੀ ਦੀ ਕਿਸੇ ਰੈਲੀ ਵਾਸਤੇ ਵੀ ਖਰੀਦੇ ਜਾ ਸਕਦੇ ਆ ਔਰ Aam Aadmi Party ਦੇ ਇਹ ਪ੍ਰੋਟੈਸਟ ਕਰਨ ਦੇ ਵਾਸਤੇ ਵੀ ਖਰੀਦੇ ਜਾ ਸਕਦੇ ਹੈਗੇ ਆ। ਉਹ ਅੱਜ ਕੱਲ੍ਹ ਰੇਟ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਤਿੰਨ ਸੌ ਰੁਪਇਆ ਪਰ ਪਰਸਨ ਹੈਗਾ। ਉਹ ਕੋਈ ਵੀ ਰੈਲੀ ਅਟੈਂਡ ਕਰ ਲੈਂਦਾ, ਯਾਤਰਾ ਦੇ ਵਿੱਚ ਚਲਾ ਜਾਂਦਾ ਜਾਂ Aam Aadmi Party ਦਾ ਪ੍ਰੋਟੈਸਟ ਕਰ ਦਿੰਦਾ। ਤਾਂ ਹੁਣ ਜਿਹੜਾ ਹੈਗਾ ਇਹ ਜਿਹੜਾ ਕ੍ਰਾਈਮ ਹੈਗਾ, ਇਹ ਕਹਿ ਰਹੇ ਹੈਗੇ ਕਿ ਮੋਦੀ ਨੇ, ਕੇਜਰੀਵਾਲ ਦੀ ਵਾਈਫ ਵੀ ਕਹਿ ਰਹੀ ਹੈ ਕਿ ਤਾਨਾਸ਼ਾਹ ਨੇ ਕੇਜਰੀਵਾਲ ਨੂੰ ਬੰਦ ਕਰ ਦਿੱਤਾ, ਪਰ ਉਹਨਾਂ ਨੇ ਇਹ ਜਿਹੜੇ ਐਲੀਗੇਸ਼ਨਸ ਹੈਗੇ ਹੈ, ਯਾਨੀ ਕਿ ਜਿਹੜੇ ਐਵੀਡੈਂਸ ਹੈਗੇ ਆ, ਜਿਸ ਤਰ੍ਹਾਂ ਕਿ ਮੋਬਾਈਲ ਫੋਨ ਡਿਸਟਰਕਸ਼ਨ ਹੈਗਾ ਜਾਂ ਸਮਨਸ ਨੂੰ ਡਿਨਾਈ ਕਰਨਾ ਹੈਗਾ ਜਾਂ ਜਿਹੜਾ ਇੱਥੋਂ ਦੀ ਪੈਸਾ ਬਾਹਰ ਜਾਂਦਾ ਹੈਗਾ, ਉਹ ਵਾਲੇ ਐਲੀਗੇਸ਼ਨ ਔਰ ਜਿਹੜਾ ਸਟੇਟ ਨੂੰ ਲਾਸ ਹੋਇਆ ਹੈਗਾ ਕਰੀਬ ਢਾਈ ਹਜ਼ਾਰ ਕਰੋੜ ਰੁਪਏ ਦਾ, ਉਹਦਾ ਕਦੀ ਨਹੀਂ ਜਵਾਬ ਦੇ ਰਹੇ। ਇਹ ਸਿੱਧਾ ਕਹਿੰਦੇ ਜਾ ਰਹੇ ਮੋਦੀ ਤਾਨਾਸ਼ਾਹ, ਮੋਦੀ ਤਾਨਾਸ਼ਾਹ, ਉਹਨੇ ਅੰਦਰ ਕੀਤਾ, ਉਹਨੇ ਅੰਦਰ ਕੀਤਾ। ਮੋਦੀ ਦੇ ਵਿੱਚ ਹਜ਼ਾਰ ਖਾਮੀਆਂ ਹੋਣਗੀਆਂ, ਪਰ ਇਸ ਕੇਸ ਦੇ ਵਿੱਚ ਐਵੀਡੈਂਸ ਹੈਗਾ ਤਾਂ ਉਹ ਅੰਦਰ ਹੈਗਾ, ਤਾਂ ਹੀ ਕੋਈ ਕੋਰਟ ਇਹਨੂੰ ਬੇਲ ਨਹੀਂ ਦੇ ਰਿਹਾ। ਤਾਂ ਇਹ ਜਿਹੜਾ ਹੈਗਾ ਸਰਾਸਰ ਝੂਠ ਹੈਗਾ ਕਿ ਬਈ ਇਹ ਮੋਦੀ ਨੇ ਅੰਦਰ ਕਰਵਾਇਆ। ਇਹਦੇ ਅਗੇਂਸਟ, ਕੇਜਰੀਵਾਲ ਦੇ ਅਗੇਂਸਟ ਦਿੱਲੀ ਲਿਕਰ ਮਾਫੀਆ ਇੱਕ ਕੇਸ ਨਹੀਂ ਹੈ। ਇਹਦੇ ਵਿੱਚ ਇਹ ਕਹਿ ਰਹੇ ਹੈ, ਇਹਦੇ ਵਕੀਲ ਜਿਹੜੇ ਹੈਗੇ ਆ ਉਹ ਉੱਥੇ ਕੋਰਟ ਦੇ ਵਿੱਚ ਕਿ ਹੈਬਿਚੁਅਲ ਅਫੈਂਡਰ ਨਹੀਂ ਹੈ, ਯਾਨੀ ਕਿ ਇਹ ਪਹਿਲੇ ਕੇਸ ਦੇ ਵਿੱਚ ਫਸਿਆ ਹੈਗਾ, ਅਦਰਵਾਈਜ਼ ਇਹ ਬੜਾ ਓਨੈਸਟ ਹੈਗਾ, ਇਹਨੇ ਕੋਈ ਹੋਰ ਕ੍ਰਾਈਮ ਨਹੀਂ ਕੀਤਾ। ਪਰ ਹਰੇਕ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਜਿਸ ਤਰ੍ਹਾਂ ਕਿ ਦਿੱਲੀ ਜਲ ਬੋਰਡ ਸਕੈਮ ਹੈ, ਇਹਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦਾ ਘਰ ਜਿਹੜਾ ਹੈਗਾ ਪੰਤਾਲੀ ਕਰੋੜ ਰੁਪਏ ਦਾ ਇਹਨੇ ਬਣਾਇਆ ਹੈਗਾ, ਕੁਝ ਲੋਕ ਕਹਿੰਦੇ ਸੌ ਕਰੋੜ ਰੁਪਏ ਤੋਂ ਵੀ ਜ਼ਿਆਦਾ ਲੱਗਿਆ ਹੈਗਾ। ਉਹ ਪਬਲਿਕ ਮਨੀ, ਉਹ ਮਿਸਅਪਰੋਪਰੀਏਸ਼ਨ ਆਫ ਪਬਲਿਕ ਮਨੀ, ਉਹ ਕ੍ਰਾਈਮ ਹੈ, ਕਰਪਸ਼ਨ ਕ੍ਰਾਈਮ ਹੈ ਉਹ ਹੈ। ਹੁਣ ਐਲ ਜੀ ਜਿਹੜਾ ਦਿੱਲੀ ਦਾ ਹੈਗਾ, ਉਹਨੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਵੀ ਕਹਿ ਦਿੱਤਾ ਕਿ ਕੇਜਰੀਵਾਲ ਨੇ ਜਿਹੜਾ ਟੈਰਰਿਸਟ ਫੰਡਿੰਗ ਹੋਈ ਹੈ ਇਹਨੂੰ, ਉਹਦਾ ਵੀ ਇਨਵੈਸਟੀਗੇਟ ਕਰੋ। ਸਕੂਲਾਂ ਦੇ ਵਿੱਚ ਬਿਲਡਿੰਗਾਂ ਬਣਦੀਆਂ ਜਾ ਰਹੀਆਂ ਹੈਗੀਆਂ, ਪੜ੍ਹਾਈ ਹੋ ਨਹੀਂ ਰਹੀ ਬਿਲਕੁਲ ਵੀ, ਕਿਉਂਕਿ ਜਿਹੜੀ ਕੰਸਟਰਕਸ਼ਨ ਹੈਗੀ ਹੈ, ਬਿਲਡਿੰਗ ਬਣਾਉਣ ਦੇ ਵਿੱਚ ਕੰਸਟਰਕਸ਼ਨ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਕਰਪਸ਼ਨ ਹੋ ਸਕਦੀ ਹੈ। ਤਾਂ ਸਕੂਲਾਂ ਦੀਆਂ ਬਿਲਡਿੰਗਾਂ ਬਣਾਉਂਦੇ ਜਾ ਰਹੇ ਹੈਗੇ ਆ ਔਰ ਪੜ੍ਹਾਈ ਉੱਥੇ ਹੋ ਨਹੀਂ ਰਹੀ, ਉਹਦੇ ਵਿੱਚ ਕਰਪਸ਼ਨ ਜਿਹੜੀ ਹੈਗੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਇੱਥੇ ਚੱਲ ਰਹੀ ਹੈ। ਇੱਕ ਸ਼ੁੰਗਲੂ ਕਮੇਟੀ ਰਿਪੋਰਟ ਆਈ ਸੀ, ਉਹਦੇ ਵਿੱਚ ਇਹਨਾਂ ਨੂੰ ਕਈ ਐਲੀਗੇਸ਼ਨਸ ਹੈਗੇ ਕਰਪਸ਼ਨ ਦੇ ਔਰ ਨੈਪੋਟਿਜ਼ਮ ਦੇ, ਤਾਂ ਕਈ ਤਰ੍ਹਾਂ ਦੀ ਕਰਪਸ਼ਨ ਹੈ। ਤਾਂ ਇਹ ਹੈਬਿਚੁਅਲ ਕਹਿਣਾ ਕੋਰਟ ਦੇ ਵਿੱਚ ਕਿ ਹੈਬਿਚੁਅਲ ਅਫੈਂਡਰ ਨਹੀਂ ਹੈ, ਉਹ ਵੀ ਗਲਤ ਹੈ। ਤਾਂ ਇਹ ਜਿਹੜਾ ਹੈਗਾ ਸਾਰਿਆਂ ਨੂੰ ਇਹ ਮੂਰਖ ਬਣਾ ਰਹੇ ਹੈਗੇ ਆ। ਮੈਂ ਇਹ ਕਹਿਣਾ ਚਾਹੁੰਦਾ ਹਾਂ, ਜਿਹੜੇ ਵੀ Aam Aadmi Party ਦੇ ਬੰਦੇ ਹੈਗੇ ਆ ਪ੍ਰੋਟੈਸਟ ਕਰ ਰਹੇ, ਉਹ ਇਹ ਸਾਰੇ ਐਂਗਲ ਸਮਝਣ ਤਾਂ ਕਹਿਣ ਜਾ ਕੇ ਪ੍ਰੋਟੈਸਟ ਕਰਨ ਕਿ ਕੇਜਰੀਵਾਲ ਨੂੰ ਗਲਤ ਬੰਦ ਕੀਤਾ ਹੋਇਆ ਅੰਦਰ। ਇਹ ਸਮਝਣ ਤੋਂ ਬਿਨਾਂ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਜੋ ਵੀ ਉਹ ਕਹਿੰਦੇ ਆ ਤੁਸੀਂ ਉਸ ਤਰ੍ਹਾਂ ਨਾਰੇ ਲਗਾਉਣੇ ਸ਼ੁਰੂ ਕਰ ਦਿੰਦੇ ਹੋ। ਜਿਹੜੇ ਜੈਨੂਅਨ Aam Aadmi Party ਦੇ ਸੌ ਦੋ ਸੌ ਹੀ ਹੁੰਦੇ ਆ ਉਹ ਪ੍ਰੋਟੈਸਟ ਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ ਹੁੰਦੇ। ਤਾਂ ਇਹ ਜਿਹੜਾ ਹੈਗਾ ਇਹ ਬਹੁਤ ਹੀ ਇੰਪੋਰਟੈਂਟ ਐਂਗਲ ਹੈਗਾ ਜਿਹੜਾ ਤੁਹਾਨੂੰ ਸਮਝਣਾ ਚਾਹੀਦਾ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਇਹਨਾਂ ਨੇ ਕ੍ਰੀਏਟ ਕੀਤਾ ਹੋਇਆ ਔਰ ਇਹ ਜਿਹੜੇ ਕਨਫਿਊਜ਼ਨ ਪੋਲੀਟੀਸ਼ੀਅਨ ਇਹਦੇ ਇਰਦ ਗਿਰਦ ਹੈਗੇ ਜਿਹੜੇ ਕਨਫਿਊਜ਼ਨ ਕ੍ਰੀਏਟ ਕਰ ਰਹੇ ਹੈਗੇ ਆ, ਇੱਕ ਔਰਤ ਹੈਗੀ ਹੈ ਔਰ ਚਾਰ ਪੰਜ ਛੇ ਉਹ ਦੂਸਰੇ ਪੋਲੀਟੀਸ਼ੀਅਨਸ ਹੈਗੇ ਆ, ਕਈ ਤਾਂ ਅੰਦਰ ਹੀ ਬੰਦ ਹੈਗੇ ਆ।
ਉਹ ਸਾਰੇ ਇੰਨਾ ਝੂਠ ਬੋਲ ਰਹੇ ਹੈ ਕਿਉਂਕਿ ਉਹਨਾਂ ਦਾ ਵੀ ਨਾਮ ਇਹਦੇ ਵਿੱਚ ਹੈਗਾ, Delhi Liquor Scam ਦੇ ਵਿੱਚ। ਉਹ ਇਸ ਲਈ ਬਾਰ-ਬਾਰ ਝੂਠ ਬੋਲ ਰਹੇ ਹੈਗੇ ਆ ਕਿ ਕਿਸੇ ਤਰ੍ਹਾਂ ਇਹ ਝੂਠ ਬੋਲ ਕੇ, ਸ਼ੋਰ ਕਰਕੇ ਬਾਹਰ ਕੋਰਟਸ ਨੂੰ ਇਨਫਲੂਐਂਸ ਕੀਤਾ ਜਾਏ ਔਰ ਕੇਜਰੀਵਾਲ ਨੂੰ ਬਾਹਰ ਕੱਢਿਆ ਜਾਏ, ਤਾਂ ਕਿ ਉਹ ਖੁਦ ਵੀ ਨਾ ਫਸ ਜਾਣ, ਖੁਦ ਵੀ ਨਾ ਕਿਧਰੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਏ। ਹੁਣ ਜਿਹੜੇ ਕੋਰਟਸ ਹੈਗੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਮੈਂ ਕੋਰਟਸ ਦੇ ਉੱਤੇ ਕਾਫੀ, ਉਹਨਾਂ ਦੀਆਂ ਜੱਜਮੈਂਟਸ ਦੇ ਉੱਤੇ ਔਰ ਕੋਰਟਸ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਕੰਮ ਕਰਦੇ ਹੈਗੇ ਆ, ਉਹਦੇ ਉੱਤੇ ਮੈਂ ਕਾਫੀ ਲਿਖਦਾ ਹੈਗਾ। ਤਾਂ ਇੰਡੀਆ ਦੇ ਜਿਹੜੇ ਲੋਅਰ ਕੋਰਟਸ ਹੈਗੇ ਆ, ਹਾਈ ਕੋਰਟਸ ਹੈਗੇ ਆ, ਸੁਪਰੀਮ ਕੋਰਟ, ਇਹਨਾਂ ਦੇ ਜੱਜਸ ਜਿਹੜੇ ਹੈਗੇ ਆ ਬਿਲਕੁਲ ਕਲੂਲੈਸ। ਉਹਨਾਂ ਨੂੰ ਕੁਝ ਪਤਾ ਨਹੀਂ, ਨਾ ਲਾਅ ਦਾ ਪਤਾ ਹੈਗਾ, ਨਾ ਉਹਦਾ ਜਿਹੜੇ ਇਵੋਲਵਿੰਗ ਟਾਈਪ ਕ੍ਰਾਈਮਸ ਹੈਗੇ ਉਹਨਾਂ ਦਾ ਪਤਾ ਹੈਗਾ, ਔਰ ਨਾ ਹੀ ਉਹ ਇੰਗਲਿਸ਼ ਠੀਕ ਤਰ੍ਹਾਂ ਲਿਖ ਸਕਦੇ, ਜਦ ਕਿ ਜਿਹੜੀ ਕੋਰਟ ਦੀ ਟ੍ਰੈਡੀਸ਼ਨਲ ਲੈਂਗੁਏਜ ਉਹ ਇੰਗਲਿਸ਼ ਹੈ। ਉਹਨਾਂ ਨੇ ਸਾਰੀਆਂ, ਤੁਸੀਂ ਜੱਜਮੈਂਟਸ ਵਗੈਰਾ ਪੜ੍ਹਦੇ ਹੋਵੋਗੇ, ਉਹ ਇੰਗਲਿਸ਼ ਦੇ ਵਿੱਚ ਹੋਣੀਆਂ ਚਾਹੀਦੀਆਂ। ਉਹ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਇੱਕ ਵਰਡ ਵੀ ਨਹੀਂ ਆਉਂਦਾ। ਉਹਦੇ ਉੱਤੇ ਮੈਂ ਇੰਗਲਿਸ਼ ਜਿਹੜੀ ਕੋਰਟ ਦੇ ਵਿੱਚ ਯੂਜ਼ ਕਰਦੇ, ਉਹਦੇ ਉੱਤੇ ਇੱਕ ਰਿਸਰਚ ਰਿਪੋਰਟ ਬਣਾਈ ਹੈ। ਕੋਰਟ ਦੇ ਕੁਝ ਲਿੰਕ ਮੈਂ ਥੱਲੇ ਛੱਡ ਦਾਂਗਾ, ਤੁਸੀਂ ਉਹਨੂੰ ਅਲੱਗ ਤਰ੍ਹਾਂ ਦੇ ਨਾਲ ਪੜ੍ਹ ਸਕਦੇ ਹੋ। ਔਰ ਪੂਰੇ ਦੁਨੀਆ ਦੇ ਵਿੱਚ ਜਿਹੜਾ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈਗਾ, this is one of the worst in the world, civil ਵੀ ਔਰ ਕ੍ਰਿਮੀਨਲ ਜਸਟਿਸ ਸਿਸਟਮ ਵੀ। ਤਾਂ ਉਹਦੇ ਉੱਤੇ ਇੱਕ ਵਰਲਡ ਜਸਟਿਸ ਪ੍ਰੋਜੈਕਟ ਹੈਗਾ, ਉਹ ਇੱਕ ਰੂਲ ਆਫ ਲਾਅ ਇੰਡੈਕਸ ਕੱਢਦਾ ਹੈਗਾ। ਉਹਦੇ ਵਿੱਚ ਕਰੀਬ ਇੱਕ ਸੌ ਪੰਜਾਹ ਕੰਟਰੀ ਦੇ ਵਿੱਚ ਇੰਡੀਆ ਦਾ ਨੰਬਰ I think ਉਨਾਸੀ ਹੈ, ਯਾਨੀ ਕਿ ਬਹੁਤ ਹੀ ਥੱਲੇ ਆਉਂਦਾ ਹੈਗਾ। ਯਾਨੀ ਕਿ ਇੱਥੇ ਦੇ ਜਿਹੜੇ ਕੋਰਟ ਦੇ ਜੱਜਿਸ ਹੈਗੇ ਆ, ਲਾਇਰਸ ਹੈਗੇ ਆ, ਉਹਨਾਂ ਨੂੰ ਕੁਝ ਨੌਲੇਜ ਨਹੀਂ ਹੈਗੀ, ਔਰ ਜਿਹੜੇ ਲਾਇਰਸ ਹੈਗੇ ਆ ਉਹ ਇਨਫਲੂਐਂਸ ਹੋ ਜਾਂਦੇ ਹੈਗੇ ਆ ਐਕਸਟਰਨਲ ਫੈਕਟਰਸ ਦੇ ਨਾਲ। ਉਸੇ ਤਰ੍ਹਾਂ ਦੇ ਨਾਲ ਵੀਹ ਜੂਨ ਨੂੰ ਇੱਕ ਕੋਰਟ ਨੇ, ਦਿੱਲੀ ਦੇ ਇੱਕ ਲੋਅਰ ਕੋਰਟ ਨੇ ਕੇਜਰੀਵਾਲ ਨੂੰ ਬੇਲ ਦੇ ਦਿੱਤੀ ਸੀ। ਉਹ ਔਰਤ ਨੂੰ ਕੁਝ ਸਮਝ ਨਹੀਂ ਹੈਗੀ। ਉਹਦਾ ਤੁਸੀਂ ਉਹ ਆਰਡਰ ਪੜ੍ਹੋ ਨਾ, ਮੈਂ ਪੜ੍ਹਿਆ ਉਹ ਆਰਡਰ, ਤਾਂ ਉਹ ਆਰਡਰ ਪੜ੍ਹੋ ਨਾ, ਉਹਦੇ ਵਿੱਚ ਇੱਕ ਵੀ ਚੀਜ਼ ਨਹੀਂ ਲਿਖੀ ਹੈਗੀ ਜਿਹੜੀ ਵਾਈਟ ਕਾਲਰ ਫਾਈਨੈਂਸ਼ੀਅਲ ਕ੍ਰਾਈਮ ਦੇ ਐਵੀਡੈਂਸ ਹੁੰਦੇ ਉਹਨਾਂ ਨੂੰ ਰਿਫਲੈਕਟ ਕਰ ਸਕੇ। ਇੱਕ ਵੀ ਚੀਜ਼ ਨਹੀਂ ਲਿਖੀ ਔਰਤ ਨੇ। ਉਹਨੇ ਕੁਝ ਵੀ ਬੋਲ ਦਿੱਤਾ ਹੈਗਾ ਉੱਥੇ ਔਰ ਉਹਨੂੰ ਬੇਲ ਦੇ ਦਿੱਤੀ। ਅੱਧੇ ਪੌਣੇ ਘੰਟੇ ਦੇ ਵਿੱਚ ਹੀ ਕੁਝ ਉਹਨੂੰ ਈਡੀ ਨੂੰ ਕਿਹਾ ਕਿ ਜਲਦੀ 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 ਬੋਲੋ ਤੁਸੀਂ, ਮੈਂ ਜ਼ਿਆਦਾ ਨਹੀਂ ਟਾਈਮ ਲਗਾ ਸਕਦੀ। ਉਹਨੇ ਉਹਨੂੰ ਬੇਲ ਦਿੱਤੀ because she was already predetermined to give bail to Kejriwal. She was, ਉਸ ਤੋਂ ਕੇਸ ਤੋਂ ਬਿਲਕੁਲ ਇਹ ਪਤਾ ਚੱਲਦਾ ਹੈਗਾ ਕਿ she was influenced by some external factors. ਇਹੋ ਜਿਹੇ ਜੱਜਿਸ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਇਹਨਾਂ ਦੀ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਹੈ। ਤਾਂ ਇਹ ਜਿਹੜਾ ਕੇਸ ਹੈਗਾ, ਇਹਦੇ ਵਿੱਚ ਜੇਕਰ ਕੋਰਟਸ ਔਰ ਏਜੰਸੀਜ਼, ਯਾਨੀ ਕਿ ਈਡੀ ਔਰ CBI, ਇਹ ਜੇਕਰ ਬਹੁਤ ਹੀ ਓਨੈਸਟਲੀ ਔਰ ਥੋਰਲੀ ਇਹਨੂੰ ਇਨਵੈਸਟੀਗੇਟ ਕਰਦੀਆਂ ਔਰ ਇਸ ਤਰ੍ਹਾਂ ਦੇ ਨਾਲ ਉੱਥੇ ਪ੍ਰੈਜ਼ੈਂਟ ਕਰਦੀਆਂ by giving circumstantial evidence and after interrogating the accused, ਜਿਹੜੇ ਜਿੰਨੇ ਵੀ ਇਹਦੇ ਵਿੱਚ ਅਕਿਊਜ਼ਡ ਹੈਗੇ ਉਹਨਾਂ ਨੂੰ ਪ੍ਰੋਪਰਲੀ ਇੰਟਰੋਗੇਟ, ਜੋ ਇੰਟਰੋਗੇਸ਼ਨ ਦੀਆਂ ਮੈਥਡੋਲੋਜੀ ਹੁੰਦੀ, ਉਹਨੂੰ ਪੂਰਾ ਅਪਲਾਈ ਕਰਕੇ ਕਰਨ, ਤਾਂ Aam Aadmi Party ਦੇ ਕਈ ਪੋਲੀਟੀਸ਼ੀਅਨ ਇਨਕਲੂਡਿੰਗ ਕੇਜਰੀਵਾਲ ਪੂਰੀ ਆਪਣੀ ਲਾਈਫ ਦੇ ਵਿੱਚ ਜੇਲ੍ਹ ਤੋਂ ਬਾਹਰ ਨਹੀਂ ਆ ਸਕਦੇ। ਇਹੀ ਮੈਂ ਕੱਲ੍ਹ ਜਿਹੜਾ ਆਰਟੀਕਲ ਲਿਖਿਆ ਹੈਗਾ ਉਨੱਤੀ ਜੂਨ ਨੂੰ, ਜਦੋਂ C B I the custody ਔਰ ਜੁਡੀਸ਼ੀਅਲ ਕਸਟਡੀ ਐਕਸਟੈਂਡ ਕੀਤੀ ਹੈ ਕੋਰਟ ਨੇ ਬਾਰਾਂ ਜੁਲਾਈ ਤੱਕ, ਤਾਂ ਮੈਂ ਆਰਟੀਕਲ ਕੱਲ੍ਹ ਲਿਖਿਆ, ਉਹ ਇਹਦੇ ਥੱਲੇ ਮੈਂ ਉਹਦਾ ਲਿੰਕ ਛੱਡ ਦਾਂਗਾ, ਤਾਂ ਤੁਸੀਂ ਉਹਨੂੰ ਪੜ੍ਹੋ ਔਰ ਇਹਨੂੰ ਪੂਰੇ ਸਬਜੈਕਟ ਨੂੰ, Delhi Liquor Scam ਔਰ Aam Aadmi Party ਦੀ ਜਿੰਨੀ ਕਰਪਸ਼ਨ ਹੈਗੀ ਹੈ, ਉਹਨੂੰ ਸਟੱਡੀ ਕਰਨ ਦੀ ਕੋਸ਼ਿਸ਼ ਕਰੋ। ਹੁਣ ਇਹ ਈਡੀ ਨੇ ਔਰ ਏਜੰਸੀਜ਼ ਨੇ ਜਿਹੜਾ ਇਹ ਸੇਮ ਦਿੱਲੀ ਲਿਕਰ ਪਾਲਿਸੀ ਹੈ, Punjab ਦੇ ਵਿੱਚ ਵੀ ਇੰਪਲੀਮੈਂਟ ਉਹ ਸੇਮ ਪਾਲਿਸੀ ਹੋ ਰਹੀ ਹੈ, ਠੀਕ ਹੈ। ਇਹਦਾ ਮਤਲਬ ਕਿ ਉਹਦੇ ਵਿੱਚ ਵੀ ਕਰਪਸ਼ਨ ਹੋਏਗੀ ਔਰ ਹੋ ਰਹੀ ਹੋਏਗੀ। ਔਰ ਉਹਦੇ ਵਾਸਤੇ ਅਕਾਲੀ ਦਲ ਨੇ ਅਕਾਲੀ ਦਲ ਨੇ ਗਵਰਨਰ ਨੂੰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈਗੀ ਸੀ ਕਰੀਬ ਪਿਛਲੇ ਸਾਲ ਸ਼ਾਇਦ, ਉਹ ਦਿੱਤੀ ਸੀ ਗਵਰਨਰ ਨੂੰ ਕਿ ਇਹਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਘਪਲਾ ਹੈਗਾ। ਪੰਜ ਸੌ ਤੋਂ ਜੋ ਜ਼ਿਆਦਾ ਹੋਏਗਾ, ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਐਸਟੀਮੇਟ ਕੀਤਾ। ਪੰਜ ਸੌ ਕਰੋੜ ਰੁਪਏ ਦਾ ਇਹਦੇ ਵਿੱਚ ਐਮਬੈਜ਼ਲਮੈਂਟ ਹੈ ਜਿਹੜੀ Punjab ਲਿਕਰ ਪਾਲਿਸੀ ਹੈਗੀ ਉਹਦੇ ਵਿੱਚ। ਤਾਂ ਗਵਰਨਰ ਨੂੰ ਉਹਨਾਂ ਨੇ ਕਿਹਾ, Punjab ਦੇ ਗਵਰਨਰ ਨੂੰ, ਕਿ ਇਹਨੂੰ ਵੀ ਤੁਸੀਂ ਇਨਵੈਸਟੀਗੇਟ ਕਰਵਾਓ। ਉਹ ਇਨਵੈਸਟੀਗੇਸ਼ਨ ਸ਼ੁਰੂ ਨਹੀਂ ਹੋਈ, ਪਰ ਇਹਦੇ ਵਿੱਚ ਮੈਂ ਆਰਟੀਕਲ ਜਿਹੜਾ ਕਹਿ ਰਿਹਾ ਥੱਲੇ ਛੱਡਾਂਗਾ, ਉਹਦੇ ਤੁਸੀਂ ਲਿੰਕ ਦੇਖ ਸਕਦੇ ਹੋ ਕਿ ਏਜੰਸੀਜ਼ ਨੇ ਆਲਰੇਡੀ ਕੁਝ Punjab ਦੇ ਪੋਲੀਟੀਸ਼ੀਅਨਸ ਔਰ ਬਿਊਰੋਕਰੇਟਸ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ concerning this Punjab liquor policy, which has been implemented on the lines of Delhi liquor policy. Delhi liquor policy the lines ਦੇ ਉੱਤੇ Punjab ਲਿਕਰ ਪਾਲਿਸੀ ਵੀ ਬਣਾਈ ਗਈ ਹੈਗੀ ਹੈ, ਤਾਂ ਉਹਦੇ ਵਿੱਚ ਵੀ ਕਈ ਪੋਲੀਟੀਸ਼ੀਅਨ ਜੇਲ੍ਹ 'ਚ ਜਾ ਸਕਦੇ ਆ ਔਰ ਬਿਊਰੋਕਰੇਟਸ ਵੀ ਜੇਲ੍ਹ 'ਚ ਜਾ ਸਕਦੇ ਆ, ਜੇਕਰ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਏ ਤਾਂ। ਉਹ ਪਤਾ ਨਹੀਂ ਕਿਉਂ ਸਲੋ ਚੱਲ ਰਹੀ ਹੈ। ਜੇਕਰ ਈਡੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਈਡੀ ਜਾਂ C B I fast ਕੰਮ ਕਰ ਰਹੀ ਹੈਗੀ ਹੈ, ਉਸ ਤਰ੍ਹਾਂ ਹੀ ਅਗਰ Punjab ਦੇ ਵਿੱਚ ਕਰਨ ਤਾਂ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਹੀ ਕਈ Punjab ਦੇ ਪੋਲੀਟੀਸ਼ੀਅਨ ਔਰ ਬਿਊਰੋਕਰੇਟਸ ਜੇਲ੍ਹ ਦੇ ਵਿੱਚ ਹੋ ਸਕਦੇ ਆ। ਤਾਂ ਇਹ ਅੱਜ ਦੇ ਮੈਂ ਵੀਡੀਓ ਦੇ ਵਿੱਚ ਇਹੀ ਕਹਿਣਾ ਸੀ ਕਿ ਵੀ ਤੁਸੀਂ, ਮੈਂ ਵੈਸੇ ਤਾਂ ਐਕਸਪਲੇਨ ਕੀਤਾ ਜਿਸ ਤਰ੍ਹਾਂ ਮੈਂ ਕਹਿ ਰਿਹਾ ਆਰਟੀਕਲ ਦੇ ਵਿੱਚ, ਤਾਂ ਉਹਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਇਹੀ ਨਾ ਕਹੀ ਜਾਓ ਕਿ ਮੋਦੀ ਤਾਨਾਸ਼ਾਹ, ਉਹਨੇ ਅੰਦਰ ਕੀਤਾ ਹੈਗਾ। ਪੂਰਾ ਕੇਸ ਸਮਝੋ, ਫਿਰ ਕਮੈਂਟ ਕਰੋ। ਔਰ ਜੇਕਰ ਤੁਹਾਨੂੰ ਇਹਦੇ ਵਿੱਚੋਂ ਕੋਈ ਚੀਜ਼ ਨਹੀਂ ਆਉਂਦੀ ਸਮਝ, ਤਾਂ ਤੁਸੀਂ ਇਹਦੇ ਥੱਲੇ ਆਪਣੇ ਕਮੈਂਟਸ ਛੱਡ ਸਕਦੇ ਹੈਗੇ ਹੋ, ਤਾਂ ਮੈਂ ਉਹਨੂੰ I will try to explain those points which you want to understand, ਤਾਂ ਉਹਨਾਂ ਨੂੰ ਮੈਂ ਐਕਸਪਲੇਨ ਕਰ ਸਕਦਾ ਹੈਗਾ ਵਾਂ। ਮੈਂ ਕੋਸ਼ਿਸ਼ ਕਰਾਂਗਾ ਕਿ ਪੰਜਾਬੀ ਦੇ ਵਿੱਚ ਹੀ ਕਰਾਂ। ਤਾਂ ਇਹ ਤੁਸੀਂ ਆਪਣੇ ਥੱਲੇ ਕਮੈਂਟਸ ਛੱਡ ਸਕਦੇ ਹੈਗੇ। ਤਾਂ ਅੱਜ ਦੇ ਵੀਡੀਓ ਦੇ ਵਿੱਚ ਮੈਂ ਇੰਨਾ ਹੀ ਕਹਿਣਾ ਸੀ ਔਰ ਜਿਸ ਤਰ੍ਹਾਂ ਇਹ ਕੇਸ ਪ੍ਰੋਗਰੈਸ ਕਰਦਾ, I will keep informing you. ਤਾਂ I also request you to subscribe to my channel, ਇਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ। ਤਾਂ ਮੈਂ ਇਹੀ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦਾ ਸੀ। Thanks for watching.